ਯਾਰ ਬੰਦੇ ਡਰ ਅਸਲ ਕਿ ਨਾ ਪਾਣੀ ਘਟ ਗਿਆ ਤਾਂ ਮੇਰੇ ਇੱਥੇ ਰਹਿ ਗਏ ਨਹੀਂ ਤੇ ਗਾਂ ਚਲ ਜਾਣੀ ਸੀ ਜਿੱਕਰ ਵੀ ਭਾਈ ਇਹ ਨਿਕਲਣ ਉਥੋਂ ਰੁੜੀ ਆ ਉਸ ਦਿਨ ਪਾਣੀ ਜੋਰ ਤੇ ਇੱਕ ਦਿਨ ਨਿਕੋਸਰਾਂ ਦਾ ਕਿਸੇ ਵਾਰੀ ਇਦਾਂ ਹੈਂਡਕਾਊਟ ਮੁੰਡਾ ਆ ਮੈਨੂੰ ਪਤਾ ਉਹ ਚਲ ਗਿਆ ਹੈ ਅਗਲੇ ਪਾਸੇ ਕਾਲੇ ਗਲਤ ਕਰੰਦੇ ਇਹ ਇਹ ਤਾਂ ਪੈ ਗਿਆ ਪੈ ਗਿਆ ਇਦਾਂ ਹੀ ਨਾ ਭਾਈ ਮਸਲਾ ਹਲੇ ਨਹੀਂ ਲੱਗਾਗਾ ਪਨਾ ਬਿਕਰਮਜੀਤ ਸਿੰਘ ਆ ਜੀ ਮੇਰਾ ਪਿੰਡ ਰਮਦਾਸ ਆ ਇਹ ਜਿਹੜੇ ਵੀਰ ਦੀ ਡੈਥ ਹੋਈ ਹੈ ਤਾਂ ਕੀ ਨਾਮ ਹੈ ਤੇ ਕੀ ਗੱਲਬਾਤ ਕੀ ਹੈ ਇਹ ਇਹਦਾ ਨਾਮ ਗੁਰਪ੍ਰੀਤ ਸਿੰਘ ਆ ਜੀ ਸਨ ਆਫ ਸਰ ਨਿਸ਼ਾਨ ਸਿੰਘ ਦਾ ਪਿੰਡ ਦਾ ਮੰਗੇ ਖੁਰਦਾ ਹਾਂਜੀ ਇਹ ਬੱਚਾ ਜੀ ਛੁੱਟੀ ਆਇਆ ਸੀਗਾ ਜੀ 2 ਮਹੀਨੇ ਦੀ 29 ਤਰੀਕ ਨੂੰ ਦੀ ਵਾਪਸੀ ਸੀਗੀ ਤੇ ਵਾਰਕ ਮੈਂਬਰਾਂ ਦੇ ਮੁਤਾਬਕ ਰੇ ਪਿੰਡ ਦਾ ਹੀ ਬੱਚਾ ਕੋਈ ਇਹਨੂੰ ਨਾਮ ਲੈ ਕੇ ਆਇਆ ਕਿ ਤੇ ਬਾਅਦ ਤੇ ਉਹਨਾਂ ਨੂੰ ਲਾਈਟ ਲੈ ਲਿਆ ਵੀ ਚਲੋ ਬੱਚੇ ਇੱਕ ਦਿਨਾਂ ਚਲੇ ਜਾਂਦੇ ਹਾਂ ਹਾਂ 26 ਤਰੀਕ ਦੇ ਦੌਰਾਨ ਇਹਨਾਂ ਰਾਤ ਤੱਕ ਮੈਂ ਵੀ ਸੋਚਿਆ ਵੀ ਬੱਚਾ ਆ ਜਾਏਗਾ ਪਰ ਨਹੀਂ ਮਹਰ 27 ਤਰੀਕ ਨੂੰ ਉਹਨਾਂ ਨੇ ਧਰਮਪੁਰ ਚੋਂ ਕੀਤੀ ਇਹਦੇ ਮਤਲਬ ਬਾਬਤ ਦਰਖਾ ਦਿੱਤੀ ਕਿ ਇਹ ਵੀ ਬੱਚਾ ਸਾਡਾ ਘਰ ਨਹੀਂ ਆਇਆ ਜੀ ਜੀ ਪਰਤਾਲ ਕਰਨ ਦੇ باوجود ਵੀ ਦੋ ਦਿਨ ਤਿੰਨ ਦਿਨ ਲੱਭਦੇ ਰਹੇ ਪਰਿਵਾਰਕ ਮੈਂਬਰਾਂ ਦੀ ਵੀ ਰਿਸਦਾਰੀਆਂ ਦੀ ਇਹ ਬੱਚਾ ਨਹੀਂ ਮਿਲਿਆ ਪਰ ਅੱਜ ਸਾਨੂੰ ਫਿਰ ਇਹ ਕੀ ਆਪੇ ਪਿੰਡ ਦੇ ਸਰਪੰਚ ਸਾਹਿਬ ਨਾਲ ਜਿਹੜੇ ਲੋਕਲ ਜਿਹੜੇ ਪੰਜਾਬ ਬੰਦੇ ਨੇ ਮੋਹਤਬਰ ਨੇ ਉਹਨਾਂ ਨੇ ਇਹ ਸੋਚਿਆ ਕਿ ਚਲੋ ਕਿਉਂ ਨਾ ਆਪਣੇ ਲੈਵਲ ਤੇ ਵੀ ਆਪਾਂ ਇਹਨੂੰ ਪਰਤਾਲ ਕਰਕੇ ਵੇਖੀਏ ਇਹ ਸੱਕੀ ਦੀ ਜਿਹੜੀ ਟੋਟਲ ਜਿਹੜੀ ਬਾਈ ਫਿਰਦਿਆਂ ਦੌਰਾਨ ਇਹ ਬੱਚੇ ਦੀ ਜਿਹੜੀ ਲਾਸ਼ ਆ ਇਹ ਫੁੱਲੀ ਹੋਈ ਜਿਵੇਂ ਕਿ ਤੁਸੀਂ ਵੇਖਿਆ ਤੁਸੀਂ ਮੁਖਾਇ ਵੀ ਹੋਏਗਾ ਵੀ ਇਹ ਇਹ ਮਾਮਲਾ ਕੀ ਹੈ ਇਹ ਸਰ ਪ੍ਰਸ਼ਾਸਨ ਤੋਂ ਪੂਜੋ ਮੰਗ ਕਰਦੇ ਆ ਇਹ ਮਾਮਲਾ ਕੀ ਹੋਇਆ ਕਿੱਦਾਂ ਹੋਇਆ ਵਾ ਇਹਦੀ ਜਿਹੜੀ ਪੂਰਨ ਤੌਰ ਤੇ ਜਾਂਚ ਕੀਤੀ ਜਾਵੇ ਔਰ ਇਹ ਪਰਿਵਾਰ ਨੂੰ ਇਨਸਾਫ ਮਿਲਣਾ ਚਾਹੀਦਾ ਸਰ ਕਿੰਨੀ ਕੋ ਉਮਰ ਸੀ ਇਹ ਬੱਚੇ ਦੀ ਉਮਰ 25 ਸਾਲ ਤੱਕ ਹੋ ਗਈ ਸੀ ਤੇ ਕਿੰਨੇ ਸਾਲ ਇਹਨੂੰ ਭਰਤੀ ਹੋਏ ਨੂੰ ਇਹਨੂੰ 4 ਸਾਲ ਭਰਤੀ ਨੂੰ ਹੋ ਗਈ ਸੀ 5ਵਾਂ ਸਾਲ ਜਾ ਰਿਹਾ ਸੀਗਾ ਔਰ ਬੱਚਾ ਇਕਵਾਰਾ ਸੀ ਜੀ ਹਾਂਜੀ ਤੇ ਇਹਦੀ ਕੱਲ ਜਾਨੀ 29 ਜੂਨ ਨੂੰ ਦੀ ਵਾਪਸੀ ਸੀ ਹਾਂਜੀ 29 ਜੂਨ ਨੂੰ ਘਰੋਂ ਇਹਨੇ ਜਾਣਾ ਸੀਗਾ ਪਾਰਾ ਕੁਝ ਬੈਗ ਵਗੈਰਾ ਪੈਕ ਕੀਤਾ ਵਾ ਵਰਦੀ ਧੋਤੀ ਆਪਣੇ ਇਹਨੇ ਵੀ ਮੈਂ ਜਾਣ ਦੀ ਤਿਆਰੀ ਚਾ ਪਤਾ ਨਹੀਂ ਕੁਦਰਤ ਵੱਲੋਂ ਕੀ ਇਹ ਪਾਣਾ ਵਾਪਰਨਾ ਸੀਗਾ ਜਾਂ ਸਾਡੀ ਕਿਸਮਤ ਮਾੜੀ ਸੀਗੀ ਜਾਂ ਕਿਸੇ ਦੇ ਮਨ ਵਿੱਚ ਖੋਟ ਸੀਗਾ ਇਸ ਬਾਰੇ ਸੱਚੇ ਪਾਤਸ਼ਾਹ ਵਾਹਿਗੁਰੂ ਜਾਣਦਾ ਪਰ ਅਸੀਂ ਸਰਕਾਰ ਤੋਂ ਮੰਗ ਕਰਦੇ ਆ ਕਿ ਇਸ ਪ੍ਰਵਾਦ ਦੇ ਨਾਲ ਪੂਰਾ ਇਨਸਾਫ ਹੋਣਾ ਚਾਹੀਦਾ ਇਹ ਕਿਹੜੀ ਕਾਰਵਾਈ ਪਾਈ ਜਾਂ ਕਿਹੜੇ ਨਾਲ ਗਏ ਨੇ ਜਾਂ ਕੀ ਪਲਾਨਿੰਗਸ ਨੇ ਇਹਦੇ ਬਾਰੇ ਪੂਰਨ ਜਾਣ ਜੇ ਮੈਂ ਕੱਲ ਸਤਾਈ 624 ਦੇ ਇੱਕ ਖਾਤ ਮਿਲੀ ਥਾਣੇ ਚੌਕੀ ਫਸੂਲ ਹੋਈ ਤੇ ਗੁਰਪ੍ਰੀਤ ਸਿੰਘ ਸਾਨੂੰ ਸ਼ਾਨ ਸਿੰਘ ਵਾਸੀ ਪਿੰਡ ਮੰਗਿਆ ਜੋ ਆਰਮੀ 'ਚ ਨੌਕਰੀ ਕਰਦਾ ਘਰੋਂ ਗੋਮੇ ਕਲਦਾ ਜਿਹਦੀ ਹੁਣ ਤੱਕ ਭਾਲ ਕਰਦੇ ਰਹੇ ਅੱਜ ਸਾਨੂੰ ਪਤਾ ਲੱਗਾ ਕਿ ਯਾਰ ਇੱਥੇ ਸਭ ਕੀ ਨਾਲੇ ਤੋਂ ਡੱਡ ਕੋੜੀ ਮਿਲਦੀ। ਸਰ ਕੀ ਮੌਦਾ ਕਰਨੀ ਕੀ ਲੱਗਦਾ ਜੀ? ਇਹਦੇ ਕੋਈ ਤਕਰੀ ਚੱਲਦੀ ਆ ਜੋ ਸਾਮੇ ਤੇ ਆਤਮਿਕ ਤੋਂ ਕਰ ਵੀ ਲੇਗੀ। ਸਰ ਪਰਿਵਾਰ ਵੱਲੋਂ ਖਾਸਾ ਜਿਤਾਇਆ ਜਾ ਰਿਹਾ ਕਿ ਜੋ ਜਿਹਦੇ ਨਾਲ ਆਇਆ ਉਹ ਉਹਨੇ ਕੁਝ ਕੀਤਾ ਕਿ ਇਹ ਲਾਈਦਾ ਹੈ ਲੱਗਦਾ ਤਾਂ ਹੋਰ ਕੋਈ ਬਿਆਨ ਨਹੀਂ ਲਿਖਿਆ ਜੇ ਬਿਆਨ ਦਾ ਦਿੱਤੋਂ ਦੇ ਮੁਤਾਬਕ ਤਕਰੀਸ਼ੀ ਹੋਊਗਾ ਉਹਦਾ ਕਰੀਪਤ ਨਹੀਂ ਜੀ। ਸਰ ਪੋਸਟਮੈਨ ਕਰਵਾਇਆ ਜਾ ਰਿਹਾ ਬਿਲਕੁਲ ਪੋਸਟਮੈਨ ਕਰਵਾਉਗੀ। ਯਾਰ ਬੰਦੇ ਡਰ ਅਸਲ ਜਨੇ ਪਾਣੀ ਘਟ ਗਿਆ ਤਾਂ ਮਤਲਬ ਇੱਥੇ ਰਹਿ ਗਏ ਨੇ ਤੇ ਘਾਹ ਚੱਲ ਜਾਣੀ ਹੈ। ਜੇ ਕਰੀ ਭਾਜੀ ਇਹ ਤਾਂ ਨਿੱਕੋਸਰਾਂ ਉੱਥੋਂ ਰੁੜੀ ਆ ਉਦਣ ਪਾਣੀ ਜੋਰ ਤੇ ਇੱਕਦਮ ਨਿੱਕੋਸਰਾਂ ਦਾ ਕਿਸੇ ਵਾਰੀ ਇਦਾਂ ਹੈਂਡਿਕਾਉਟ ਮੁੰਡਾ ਆ ਮੈਨੂੰ ਪਤਾ ਉਹ ਚਲ ਗਿਆ ਹੈ ਅਗਲੇ ਪਾਸੇ ਕਾਲੇ ਗਲਤ ਕਰੰਦਾ ਇਹੋ ਇਹ ਤਾਂ ਪੈ ਗਿਆ ਪੈ ਗਿਆ ਪੈ ਗਿਆ ਇਦਾਂ ਹੀ ਨਾ ਭਾਜੀ ਮਸਲਾ ਹੈ ਇਹ ਲੈ ਨਹੀਂ ਲਗਾਏਗਾ